ਅੱਜ ਦੀ ਜਿਹੜੀ ਮੀਟਿੰਗ ਹੈ ਸਾਡੀ ਕੁਝ ਕੁ ਮਸਲਿਆਂ ਤੇ ਹੈ। ਕੁਝ ਤਾਂ ਜਿਹੜਾ ਇੱਕ ਘਰਾਚੋਂ ਵਾਲਾ ਮਸਲਾ, ਉਹ ਉਹਦੀ ਰਿਪੋਰਟਿੰਗ ਕਰਨੀ ਸੀ ਵੀ ਕੀ ਹੈ ਉਹ, ਉਹਦੇ ਬਾਰੇ ਮੀਟਿੰਗ ਰੱਖੀ ਹੈ। ਦੂਜੀ ਫੰਡਾਂ ਦੀ ਰੱਖੀ ਹੈ। ਤੀਜੀ ਹੈ ਜਿਹੜੀ ਸਾਡੇ ਚੋਣਾਂ ਤੋਂ ਪਹਿਲਾਂ ਅੰਦੋਲਨ ਲੜ ਰਹੇ ਜਿਹੜੇ ਮਸਲੇ, ਜਿਵੇਂ ਨਰਮੇ ਦਾ ਆਪਣਾ ਗੜੇ ਮਾਰਨ ਦਾ ਮੁਆਵਜ਼ਾ ਵੰਡਣਾ ਸੀ ਬਠਿੰਡੇ 'ਚ ਤੇ ਸੰਗਰੂਰ ਦੇ ਵਿੱਚ, ਜਿਹੜੇ ਮਸਲੇ ਖੜੇ ਨੇ, ਗੈਸ ਲਾਈਨ ਪਾਈਪਾਂ ਨਾਲ ਭਾਰਤਮਾਲਾ ਪ੍ਰੋਜੈਕਟ ਦੀ ਸੜਕਾਂ ਦਾ ਮਸਲਾ, ਜਿਹੜੇ ਮਸਲੇ ਸਾਡੇ ਪੁਰਾਣੇ ਖੜੇ ਨੇ, ਜਿਵੇਂ ਜਹਾਂਗੀਰ ਵਾਲਾ ਮਸਲਾ, ਉਹਨਾਂ ਮਸਲਿਆਂ ਦੀ ਰਿਪੋਰਟ ਲੈ ਕੇ ਉਹਦੇ ਗਾਹਾਂ ਨੂੰ ਵਿਚਾਰ ਕਰਨ ਦਾ, ਐਕਸ਼ਨ ਕਰਨ ਦਾ ਕੀਤਾ ਵੀ ਕਿ ਝੋਨੇ ਵਾਲਾ ਮਸਲਾ ਹੈ ਤੇ ਇਹਦੇ ਨਾਲ ਜੇ ਸਥਾਨਕ ਬਿਜਲੀ ਦੀ ਸਪਲਾਈ ਜਾਂ ਕੋਈ ਹੋਰ ਸਪਲਾਈ, ਨਹਿਰੀ ਪਾਣੀ ਦੀ ਸਪਲਾਈ ਰੁਕਦੀ ਹੈ, ਉਹਦੇ ਮਸਲੇ ਦੇ ਗਾਹਾਂ ਵਾਲੇ ਸੰਘਰਸ਼ ਨੂੰ ਜਾਣੀ ਅੱਗੇ ਤੋਰਨ ਦੀ ਜਿਹੜੀ ਗੱਲ ਹੈ, ਉਹਦੇ ਸੰਬੰਧ 'ਚ। ਦੇਖੋ, ਇਹ ਕਿਸਾਨ ਘੋਲ ਦਾ ਦਬਾਅ ਹੈ। ਮੋਦੀ ਹਕੂਮਤ ਨੇ ਘੋਲ ਦਾ ਦਬਾਅ ਮੰਨ ਕੇ ਪਹਿਲੀ ਵਾਰ ਹੈ ਵੀ ਜਿਹਨੇ ਚੌਦਾਂ ਫਸਲਾਂ ਤੇ ਐਮਐਸਪੀ ਦਿੱਤੀ ਹੈ, ਕਿਉਂਕਿ ਮੋਦੀ ਸਰਕਾਰ ਨੇ ਜਿਹੜੀ ਆਹ ਮਤਲਬ ਲੋਕ ਸਭਾ ਚੋਣਾਂ ਦੇ ਵਿੱਚ ਜਿਹੜੀ ਮੋਦੀ ਸਰਕਾਰ ਦੀ ਹਾਰ ਹੋਈ ਹੈ, ਜਿਹੜੀ ਆਸ ਤੋਂ ਜਿਵੇਂ ਉਹ ਪਹਿਲਾਂ ਬੜਕ ਮਾਰਦੇ ਸੀ ਚਾਰ ਸੌ ਤੋਂ ਪਾਰ, ਵੀ ਘੱਟ ਗਿਣਤੀ 'ਚ ਰਹਿ ਗਈ ਸਰਕਾਰ ਉਹਨਾਂ ਦੀ, ਇਹ ਕਿਸਾਨ ਘੋਲ ਦੇ ਅੰਦੋਲਨ ਦਾ ਸਿੱਟਾ ਹੈ। ਜੇ ਇਹ ਅੰਦੋਲਨ ਹੋਰ ਅੱਗੇ ਜੇ ਸਰਕਾਰ ਕਿਸਾਨਾਂ ਨਾਲ ਮਜ਼ਦੂਰਾਂ ਨਾਲ ਪੰਗੇ ਲੈਂਦੀ ਹੈ, ਇਹ ਅਗਲੀ ਅਗਲੀ ਅਗਲੇ ਸਭਾ ਚੋਣਾਂ ਦੇ ਵਿੱਚ ਇਹਨਾਂ ਨੂੰ ਹੋਰ ਮਾਰ ਪੈ ਸਕਦੀ ਹੈ। ਇਸ ਕਰਕੇ ਉਹਨੂੰ ਠੰਡਾ ਛਿੜਕਣ ਦੀ ਖਾਤਰ ਉਹਨੇ ਐਮਐਸਪੀ ਦਾ ਗਰੰਟੀ ਕਾਨੂੰਨ ਨਹੀਂ ਬਣਾਇਆ, ਐਮਐਸਪੀ ਦਿੱਤੀ। ਜਿਹੜੀ ਕਿਸਾਨਾਂ ਦੀ ਮੰਗ ਹੈ ਉਹ ਖੜੀ ਹੈ। ਗਰੰਟੀ ਕਾਨੂੰਨ ਬਣਾ ਕੇ ਜਿਹੜੀ ਸਾਡੀ ਸੰਤੁਸ਼ਟੀ ਹੁੰਦੀ ਹੈ। ਐਮਐਸਪੀ ਹੈ ਇਕੱਲੀ ਮੰਨ ਲਈ ਵੀ ਹੁਣ ਲੋਕ ਖੁਸ਼ ਹੋ ਜਾਂਦੇ ਨੇ ਵੀ ਐਮਐਸਪੀ ਹੈ। ਐਮਐਸਪੀ ਦੇ ਨਾਲ ਜਿੰਨਾ ਚਿਰ ਕੰਪਲੀਟ ਨਹੀਂ ਹੁੰਦੀ, ਜਿੰਨਾ ਚਿਰ ਸਰਕਾਰੀ ਖਰੀਦ ਨਹੀਂ ਸ਼ੁਰੂ ਹੁੰਦੀ। ਜੇ ਸਰਕਾਰੀ ਖਰੀਦ ਨਾ ਹੋਈ ਤਾਂ ਐਮਐਸਪੀ ਦਾ ਇੱਕ ਕਾਗਜ਼ੀ ਹੈ, ਉਹ ਕਾਗਜ਼ੀ ਬਣ ਕੇ ਰਹਿ ਜਾਣੀ ਹੈ। ਜਿਵੇਂ ਹੁਣ ਮੂੰਗੀ ਹੈ, ਉਹਨਾਂ ਦਾ ਛਿਆਸੀ ਸੌ ਰੁਪਏ ਰੇਟ ਦਿੱਤਾ ਉਹਨਾਂ ਨੇ, ਨਰਮੇ ਦਾ ਪਝੱਤਰ ਸੌ ਹੈ। ਜੇ ਕਾਟਨ ਕਾਰਪੋਰੇਸ਼ਨ ਮਾਰਕੀਟ ਦੇ ਵਿੱਚ ਆਇਆ ਫਿਰ ਕਿਹਨੇ ਲੈਣੀ ਹੈ ਪਝੱਤਰ ਸੌ ਨੂੰ ਮੂੰਗੀ? ਹੁਣ ਪਿਛਲੇ ਸਾਲ ਵੀ ਐਮਐਸਪੀ ਬਣੀ ਸੀ, ਭਗਵੰਤ ਮਾਨ ਦੀ ਸਰਕਾਰ ਨੇ ਕਿਹਾ ਸੀ ਵੀ ਅਸੀਂ ਲਵਾਂਗੇ, ਉਦੋਂ ਮਾਰਕੀਟ ਦੇ ਵਿੱਚ ਖਰੀਦ ਏਜੰਸੀ ਨਹੀਂ ਆਈਆਂ। ਜੇ ਖਰੀਦ ਏਜੰਸੀਆਂ ਮਾਰਕੀਟ ਦੇ ਵਿੱਚ ਆਉਂਦੀਆਂ ਨੇ, ਜਨਤਕ ਵੰਡ ਪ੍ਰਣਾਲੀ ਵੀ ਫੇਰ ਜਿਉਂਦੀ ਰਹਿੰਦੀ ਹੈ, ਐਮਐਸਪੀ ਦੇ ਵੀ ਫੇਰ ਸਹੀ ਅਰਥ ਬਣਦੇ ਨੇ। ਜੇ ਸਰਕਾਰ ਦੇ ਬੰਨੇ ਹੋਏ ਰੇਟ ਤੋਂ ਘੱਟ ਖਰੀਦੀ ਜਾਂਦੀ ਹੈ ਤਾਂ ਉਹਦੀ ਭਰਪਾਈ ਵੀ ਸਰਕਾਰ ਕਰੇ, ਇਹਦੀ ਪਾਲਿਸੀ ਵੀ ਤੈਅ ਕਰਨੀ ਚਾਹੀਦੀ ਹੈ। ਇਸੇ ਕਰਕੇ ਕਹਿੰਦੇ ਆ ਵੀ ਐਮਐਸਪੀ ਦੀ ਗਰੰਟੀ ਕਾਨੂੰਨ ਬਣਾਓ ਤਾਂ ਕਿ ਤੁਹਾਡਾ ਮਿੱਥਿਆ ਹੋਇਆ ਭਾਅ ਕਿਸਾਨਾਂ ਦੇ ਪੱਲੇ ਪਵੇ, ਤਾਂ ਕਿਸਾਨਾਂ ਨੂੰ ਉਹਦੇ 'ਚ ਆਮਦਨ ਹੋਵੇ। ਇਹਦੇ ਨਾਲ ਦੋ ਗੱਲਾਂ ਹੋਣਗੀਆਂ, ਫਸਲੀ ਵਿਭਿੰਨਤਾ ਵੀ ਇਹਦੇ ਵਿੱਚ ਹੀ ਰਲ ਜੂਗੀ ਤੇ ਕਿਸਾਨਾਂ ਨੂੰ ਉੱਧਰੋਂ ਮੁਨਾਫਾ ਹੋਣ ਲੱਗ ਜੂਗਾ, ਝੋਨੇ ਦੇ ਪਾਣੀ ਤੋਂ ਨਿਕਲ ਆਉਣਗੇ, ਆਹ ਪ੍ਰਦੂਸ਼ਣ ਵਾਲਾ ਮਸਲਾ ਵੀ ਹੱਲ ਹੁੰਦਾ, ਪਾਣੀ ਵਾਲਾ ਮਸਲਾ ਵੀ ਹੱਲ ਹੁੰਦਾ। ਝੋਨੇ ਤੇ ਉਹਨਾਂ ਨੇ ਇੱਕ ਸੌ ਸਤਾਰਾਂ ਰੁਪਏ ਵਧਾਇਆ। ਦੇਖੋ, ਇਹ ਜਿਹੜੀ ਪਾਲਿਸੀ ਹੈ ਨਾ, ਇਹ ਪੁਰਾਣੀ ਪਾਲਿਸੀ, ਕਸੀ ਪਾਲਿਸੀ। ਸਰਕਾਰ ਨੇ ਕਦੇ ਵੀ ਜਿਹੜਾ ਰੇਟ ਵਧਾਉਂਦੀ ਹੈ ਫਸਲਾਂ ਦੇ, ਪਿਛਲੇ ਸਾਲ ਕਿੰਨਾ ਸੀ, ਇਸ ਸਾਲ ਇੰਨਾ ਕਰ ਦਿਓ, ਇਹ ਅੰਨਾ ਧੁੰਦਾ, ਇਹ ਤਰਕ ਨਾਲ ਨਹੀਂ, ਲਾਗਤ ਖਰਚੇ ਦੇ ਮੁਤਾਬਕ ਜਨਸਾਂ ਦੇ ਰੇਟ ਹੋਣ।
ਉਹ ਤਰੀਕੇ ਨਾਲ ਨਹੀਂ ਵਧਾਏ ਜਾਂਦੇ। ਇਨਪੁਟਸ ਤਾਂ ਰੋਜ਼ ਵਧੀ ਜਾਂਦੀਆਂ। ਹੁਣ ਇੱਕ ਸੌ ਸਤਾਰਾਂ ਰੁਪਏ ਉਹਨਾਂ ਨੇ ਝੋਨੇ ਦੇ ਵਧਾਏ ਨੇ, ਹੁਣ ਡੀਜ਼ਲ ਦੀਆਂ ਕੀਮਤਾਂ ਉੱਚੀਆਂ ਹੋ ਜਾਣਗੀਆਂ, ਗੈਸ ਦੀਆਂ ਕੀਮਤਾਂ ਉੱਚੀਆਂ ਹੋ ਜਾਣਗੀਆਂ, ਸਕੂਲਾਂ ਦੀਆਂ ਫੀਸਾਂ ਉੱਚੀਆਂ ਹੋ ਜਾਣਗੀਆਂ, ਬੱਸਾਂ ਦੇ ਗੱਡੀਆਂ ਦੇ ਕਿਰਾਏ ਉੱਚੇ ਹੋ ਜਾਣਗੇ, ਕੱਪੜਾ ਮਹਿੰਗਾ ਹੋ ਜਾਊਗਾ, ਪੜ੍ਹਾਈ ਦੀਆਂ ਫੀਸਾਂ ਉੱਚੀਆਂ ਹੋ ਜਾਣਗੀਆਂ, ਮੈਡੀਕਲ ਡਾਕਟਰਾਂ ਦੀਆਂ ਫੀਸਾਂ ਉੱਚੀਆਂ ਹੋ ਜਾਣਗੀਆਂ। ਅਸੀਂ ਤਾਂ ਇਸੇ ਆਮਦਨ ਦੇ ਨਾਲ ਹੀ ਸਾਰਾ ਕੁਝ ਕਰਾਉਣਾ ਹੈ। ਇਸੇ ਕਰਕੇ ਸਾਡੀ ਜਿਹੜੀ ਹੈ ਨਾ, ਸਾਡੀ ਜਿਹੜੀ ਖੇਤੀ ਹੈ ਇਹਨੂੰ ਮੁਨਾਫੇ ਵਾਲਾ ਕਰਾਉਣ ਦੀ ਖਾਤਰ, ਇਹ ਮੁਨਾਫਾ ਹੋਵੇ ਇਹਦੇ ਚੋਂ, ਤਾਂ ਜਿਹੜੀ ਇਨਪੁਟਸ ਹੈ ਉਹਦੇ ਉਹਦੇ ਰੇਟ ਘਟਾਉਣੇ ਚਾਹੀਦੇ ਨੇ। ਜਿਹੜੇ ਕਾਰਪੋਰੇਟ ਮਾਲ ਪੈਦਾ ਕਰਦੇ ਨੇ, ਜਿਵੇਂ ਟਰੈਕਟਰ ਨੇ, ਖਾਦਾਂ ਨੇ, ਕੀੜੇ ਮਾਰ ਦਵਾਈਆਂ ਨੇ, ਤੇਲ ਹੈ, ਇਹਨਾਂ ਦੇ ਕੀਮਤਾਂ ਥੱਲੇ ਹੋਣੀਆਂ ਚਾਹੀਦੀਆਂ ਨੇ ਤਾਂ ਕਿ ਜਿਹੜਾ ਅਨਾਜ ਹੈ ਉਹ ਸਸਤਾ ਪੈਦਾ ਹੋ ਸਕੇ, ਮਾਰਕੀਟ ਦੇ ਵਿੱਚ ਸਬਜ਼ੀਆਂ ਸਸਤੀਆਂ ਜਾਣ, ਮਾਰਕੀਟ ਦੇ ਵਿੱਚ ਦੁੱਧ ਸਸਤਾ ਜਾਵੇ, ਮਾਰਕੀਟ ਨਾਲੇ ਕਿਸਾਨਾਂ ਨੂੰ ਫਾਇਦਾ ਹੋਵੇ, ਨਾਲੇ ਇਹ ਮਾਲ ਹੈ ਜਿਹੜਾ ਆਮ ਲੋਕਾਂ ਦੇ ਮੂੰਹ 'ਚ ਪੈਂਦਾ ਉਹ ਵੀ ਸਸਤਾ ਤਾਂ ਹੋ ਸਕਦਾ ਜਿਹੜਾ ਕਾਰਪੋਰੇਟ ਮਾਲ ਪੈਦਾ ਕਰਦਾ ਉਹਦੀਆਂ ਉਹਦੀਆਂ ਕੀਮਤਾਂ ਉਹਨਾਂ ਦੇ ਮੁਨਾਫੇ ਦੇ ਕੱਟ ਲਾ ਕੇ ਉਹਦੀਆਂ ਕੀਮਤਾਂ ਥੱਲੇ ਲਿਆਈਆਂ।
ਮੇਰਾ ਨਾਮ ਕ੍ਰਿਸ਼ਨ ਸਿੰਘ ਛੰਨਾ ਜੀ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਬਰਨਾਲੇ ਬਲਾਕ ਦਾ ਮੀਤ ਪ੍ਰਧਾਨ। ਜਿਹੜਾ ਐਮਐਸਪੀ ਦਿੱਤੀ ਹੈ, ਜਾਣੀ ਐਰਤੀ ਚੌਦਾਂ ਫਸਲਾਂ ਤੇ, ਪਹਿਲਾਂ ਸਰਕਾਰਾਂ ਤੇਈ ਫਸਲਾਂ ਤੇ ਬੰਨ੍ਹਦੀਆਂ ਰਹੀਆਂ, ਪਰ ਜਿੰਨਾ ਚਿਰ ਅਮਲੀ ਜਾਮਾ ਉਹਦਾ ਅਪਣਾਇਆ ਨਹੀਂ ਜਾਂਦਾ ਓਨਾ ਚਿਰ ਇਹਦੀ ਕੋਈ ਤੁਕ ਨਹੀਂ ਬਣਦੀ। ਜਾਣੀ ਇਕੱਲਾ ਉੱਥੋਂ ਬਹਿ ਕੇ ਭਾਅ ਬੰਨ੍ਹਣਾ, ਉਹਦੀ ਖਰੀਦ ਨਾ ਹੋਣੀ, ਉਹ 'ਚ ਕਿਸਾਨਾਂ ਨੂੰ ਦਿੱਕਤਾਂ ਆਉਂਦੀਆਂ ਨੇ। ਅਸੀਂ ਕਹਿੰਦੇ ਵੀ ਜਿੰਨੀਆਂ ਸੰਬੰਧਿਤ ਫਸਲਾਂ ਨੇ, ਜਿੰਨੀਆਂ ਦਾ ਤੁਸੀਂ ਐਮਐਸਪੀ ਬੰਨ੍ਹਦੇ ਹੋ, ਉਹਨੂੰ ਪੂਰਾ ਮੁਕੰਮਲ ਤੌਰ ਤੇ ਐਮਐਸਪੀ ਤੇ ਉਹਦੀ ਖਰੀਦ ਹੋਵੇ। ਜਿਵੇਂ ਪਿਛਲੀ ਵਾਰ ਮੱਕੀ ਦਾ ਬੰਨਿਆ ਸੀ ਅਠਾਰਾਂ ਸੌ ਰੁਪਈਆ, ਪਰ ਉਹ ਲੁੱਟੀ ਕਿੰਨੇ ਨੂੰ ਗਈ? ਬਾਰਾਂ ਸੌ ਨੂੰ, ਬਾਰਾਂ ਸੌ ਤੇ ਅੱਠ ਸੌ ਨੂੰ। ਸਰੋਂ ਦਾ ਰੇਟ ਸੀ ਪਚਵੰਜਾ ਸੌ ਰੁਪਈਆ, ਪਰ ਛਿਆਲੀ ਸੌ ਨੂੰ, ਦੋ ਚਾਰ ਹਜ਼ਾਰ ਨੂੰ ਉਹ ਲੁੱਟੀ ਗਈ। ਅਸੀਂ ਕਹਿੰਦੇ ਆ ਵੀ ਉਹਦੀ ਐਮਐਸਪੀ ਤੇ ਖਰੀਦ ਹੋਵੇ, ਜੇ ਕਿ ਉਹ ਤੋਂ ਘੱਟ ਕੇ ਕਰਦਾ ਤੇ ਕਾਰਵਾਈ ਹੋਵੇ, ਪਹਿਲੀ ਗੱਲ ਆ। ਦੂਜੀ ਗੱਲ ਆ ਵੀ ਜਿੰਨੇ ਰੇਟ ਹੁਣ ਤੱਕ ਵਧਾਏ ਨੇ, ਸਾਨੂੰ ਉਹ ਸੂਚਕੰਗ ਦੇ ਨਾਲ ਜੋੜ ਕੇ ਅੱਜ ਤੱਕ ਰੇਟ ਹੀ ਨਹੀਂ ਮਿਲੇ। ਜਿੰਨੇ ਉਹ ਤੇ ਲਾਗਤ ਖਰਚਾ ਆ ਗਿਆ, ਪੰਜਾਹ ਪਰਸੈਂਟ ਮੁਨਾਫਾ, ਜਾਂ ਜਿਵੇਂ ਅੱਜ ਕੋਈ ਮੁਲਾਜ਼ਮਾਂ ਦੀ ਤਨਖਾਹ ਹੈ, ਉਹ ਠੀਕ ਹੈ, ਉਹਨਾਂ ਦੇ ਖਰਚਿਆਂ ਦੇ ਹਿਸਾਬ ਨਾਲ ਉਹ ਛੜੱਪੇ ਮਾਰ ਕੇ ਵਧੀਆ, ਪਰ ਸਾਡੀ ਉਹ 'ਚੋਂ ਦੋ ਪਰਸੈਂਟ ਵਧੀਆ। ਇਸ ਕਰਕੇ ਜਿਹੜੀ ਕਿਸਾਨੀ ਹੈ ਇਹ ਥੱਲੇ ਨੂੰ ਜਾ ਰਹੀ ਹੈ। ਜਿੰਨੇ ਇਹਦੇ ਨਾਲ ਜੁੜੇ ਨੇ ਉਹ ਥੱਲੇ ਨੂੰ ਜਾ ਰਹੇ ਨੇ। ਜੇ ਸਰਕਾਰ ਇਹ ਤੇ ਕੋਈ ਐਮਐਸਪੀ ਬੰਨ੍ਹਦੀ ਹੈ ਤਾਂ ਐਮਐਸਪੀ ਤੇ ਕਾਨੂੰਨੀ ਜ਼ੁਲਮ ਹੋਵੇ, ਜਿਹੜਾ ਕੋਈ ਥੱਲੇ ਖਰੀਦਦਾ ਉਹ ਚੱਕਣ ਦੀ ਜ਼ਿੰਮੇਵਾਰੀ ਸਰਕਾਰ ਲਵੇ। ਝੋਨੇ ਦੇ ਚੱਕਰ 'ਚ ਵੀ ਅਸੀਂ ਨਿਕਲਣਾ ਚਾਹੁੰਦੇ ਹਾਂ, ਪਰ ਦੁਨੀਆ ਤੇ ਯਕੀਨੀ ਚੱਕਣ ਦੀ ਖਰੀਦ ਦੀ ਸਰਕਾਰ ਦੀ ਜ਼ਿੰਮੇਵਾਰੀ ਹੋਵੇ। ਜਿੰਨਾ ਚਿਰ ਉਹਦੀ ਚੱਕਣ ਦੀ ਜ਼ਿੰਮੇਵਾਰੀ ਨਹੀਂ, ਉਹ ਮੁੜ ਮੁੜ ਕਿਸਾਨ ਨੂੰ ਫਿਰ ਝੋਨਾ ਤੇ ਕਣਕ ਬੀਜਣਾ ਪੈਂਦਾ ਮਜਬੂਰੀ ਵਿੱਚ। ਪਕਾ ਤੇ ਝੋਨੇ ਤੇ ਅਸੀਂ ਮੰਨਦੇ ਵੀ ਪਕਾ ਤੇ ਰੇਟ ਤਾਂ ਵਧਾਤਾ, ਪਰ ਪਕਾ ਦੀ ਉੱਥੇ ਜਿਹੜੀਆਂ ਮਿੱਲਾਂ ਤੀਆਂ ਕਪਾਹ ਕਪਾਹ ਜਿਹੜੀਆਂ ਹੁਣ ਜਿਹੜੀਆਂ ਮਿੱਲਾਂ ਤੀਆਂ ਇੱਥੇ ਉਹ ਖਤਮ ਕਰਤੀਆਂ ਪੰਜਾਬ ਦੇ ਵਿੱਚੋਂ। ਅਸੀਂ ਕਹਿੰਦੇ ਹਾਂ ਵੀ ਉਹਦੇ ਨਾਲ ਜਿਹੜੀ ਸੰਗਤ ਉਹਦੇ ਨਾਲ ਦੀ ਲੱਗੇ, ਕੱਚਾ ਮਾਲ ਅਸੀਂ ਕਿਸਾਨ ਤਿਆਰ ਕਰੇ, ਪੱਕਾ ਉਹਦੇ ਵਿੱਚ ਹੋਵੇ। ਜਿਵੇਂ ਟਰਾਈਡੈਂਟ ਲਾ ਲਓ, ਸ਼ੂਗਰ ਨਾਂ ਦੇ ਮਿੱਲ ਦੇ ਨਾਂ ਤੇ ਜ਼ਮੀਨ ਕਵਾਇਰ ਕੀਤੀ ਦੋ ਹਜ਼ਾਰ ਛੇ ਦੇ ਵਿੱਚ, ਚਾਰ ਦੇ ਵਿੱਚ। ਮੰਨ ਲਓ ਵੀ ਅੱਜ ਤੱਕ ਉੱਥੇ ਸ਼ੂਗਰ ਮਿਲ ਨਹੀਂ ਲੱਗਿਆ, ਜਿਹੜਾ ਤੇ ਕਿਸਾਨਾਂ ਨੂੰ ਗੰਨੇ ਦਾ ਮੁਨਾਫਾ ਮਿਲਣਾ ਸੀ, ਪਰ ਸ਼ੂਗਰ ਮਿਲਾਂ ਦਾ ਇਹ ਹਾਲਤ ਬਣ ਗਈ, ਜਿਹੜੇ ਪਹਿਲਾਂ ਤੇ ਉਹ ਬਿਮਾਰ ਕਰਕੇ ਸਰਕਾਰ ਨੇ ਉਹਨੂੰ ਜਿੰਦੇ ਲਾਤੇ, ਅੱਜ ਤੱਕ ਉਹਨਾਂ ਨੂੰ ਬਕਾਇਆ ਨਹੀਂ ਮਿਲਿਆ। ਜਿਹੜਾ ਨੇ ਗੰਨਾ ਬੀਜਿਆ ਸੀ ਕਿਸਾਨ ਜਾਣੀ ਉਧਰ ਨੂੰ ਬਦਲਵੀਂ ਫਸਲ ਕਿੰਨੀ ਜਾ। ਕਪਾਹ ਵਾਲਾ ਜੋ ਹੈਗਾ, ਅਸੀਂ ਕਪਾਹ ਦਾ ਇਹ ਕਹਿੰਦੇ ਆ ਵੀ ਉਹਦੇ ਵੀ ਯਕੀਨੀ ਰੇਟ ਦੀ ਜਿਹੜੀ ਹੁਣ ਦੇਤਾ ਕਿਸਾਨ ਐਮਐਸਪੀ, ਐਮਐਸਪੀ ਤੇ ਯਕੀਨੀ ਹੋਵੇ ਵੀ ਫਸਲ ਚੱਕਣੀ ਹੈ। ਆਉਣ ਵਾਲ ਬੀਜ ਸਾਨੂੰ ਰੀਜਨਲ ਮਿਲਣ। ਜਿਹੜਾ ਮੈਂ ਹੁਣ ਗੁਲਾਬੀ ਸੁੰਡੀ ਖਾ ਗਈ, ਕਿਤੇ ਚਿੱਟੀ ਖਾ ਗਈ, ਕਿਤੇ ਚਿੱਟਾ ਤੇਲਾ ਖਾ ਗਿਆ, ਉਹ ਜੇ ਨਾ ਕੰਪਨੀਆਂ ਦੇ ਨੱਥ ਨਹੀਂ ਪਾਉਂਦੇ, ਉਹ ਨਕਲੀ ਬੀਜ ਮਿਲਦੇ ਆ, ਉਹ 'ਚ ਕਿਸਾਨ ਲੁੱਟਿਆ ਜਾਂਦਾ, ਜਿਹੜਾ ਬਹੁਤ ਪ੍ਰਭਾਵਿਤ ਹੋ ਜਾਂਦਾ। ਇਸ ਕਰਕੇ ਝੋਨੇ ਤੇ ਵੀ ਅਸੀਂ ਕਹਿੰਦੇ ਐਮਐਸਪੀ ਦੇਤੀ, ਝੋਨੇ ਵਾਲਾ ਵੀ ਚੱਕਰ ਚੋਂ ਕਿਸਾਨ ਆਪਦੇ ਆਪ ਨਿਕਲਣਾ ਚਾਹੁੰਦਾ, ਕਿਉਂ ਇਹ ਸਾਡੀ ਲੋੜ ਨਹੀਂ ਸੀ। ਜਿਹੜੇ ਨਕੂਲ ਨੇ ਇੱਥੋਂ ਦੇ ਬੁੱਧੀਜੀਵੀ ਉਦੋਂ ਵੀ ਪਿੱਟਦੇ ਵੀ ਪੰਜਾਬ ਦੇ ਫਸਲ ਨਕੂਲ ਨਹੀਂ, ਜਿਹੜੇ ਹਿਸਾਬ ਨਾਲ ਪਾਣੀ ਦਾ ਪੱਧਰ ਹੇਠਾਂ ਜਾਂਦਾ ਜਾਂ ਜਿਹੜੇ ਹਿਸਾਬ ਨਾਲ ਪਰਾਲੀ ਦਾ ਕੋਈ ਪ੍ਰਬੰਧ ਨਹੀਂ ਇੱਥੇ। ਇਸ ਕਰਕੇ ਹੁਣ ਵੀ ਸਰਕਾਰ ਨੂੰ ਬੇਨਤੀ ਕਰਦੇ ਆ ਵੀ ਝੋਨੇ ਤੇ ਰੇਟ ਵੀ ਦੇਤਾ, ਆਉਣ ਵਾਲੇ ਦਿਨਾਂ 'ਚ ਪਰਾਲੀ ਦਾ ਵੀ ਪ੍ਰਬੰਧ ਕਰੋ, ਇਹਦਾ ਇਹਦੀ ਮਸ਼ੀਨਰੀ ਦਾ ਪ੍ਰਬੰਧ ਕਰੋ। ਜਿਹੜੇ ਗਰੀਬ ਕਿਸਾਨ ਨੇ ਅੱਜ ਜੇ ਮਸ਼ੀਨਰੀ ਸਾਨੂੰ ਕੱਲੀ ਸਰਕਾਰ ਦਿੰਦੀ ਹੈ, ਮੰਨ ਲਓ ਵੀ ਪੰਜ ਕਿੱਲੇ ਵਾਲੇ ਕੋਲ ਤਾਂ ਅੱਠ ਲੱਖ ਵਾਲਾ ਟਰੈਕਟਰ ਖਿੱਚਣ ਨੂੰ ਚਾਹੀਦਾ, ਉਹ ਤਾਂ ਉਹਦੇ ਕੋਲ ਹੈ ਨਹੀਂ। ਇਸ ਕਰਕੇ ਅਸੀਂ ਬੇਨਤੀ ਕਰਦੇ ਹਾਂ ਵੀ ਉਹ ਸੁਸਾਇਟੀਆਂ 'ਚ ਸੰਦ ਜਾਂ ਖੇਤੀਬਾੜੀ ਦੇ ਜਿਹੜੇ ਦਫ਼ਤਰ ਨੇ ਉਹਨਾਂ ਚੋਂ ਸੰਦ ਭੇਜਣ, ਜਿਹੜਾ ਕਿਸਾਨਾਂ ਤੋਂ ਵਾਜਬ ਸਬਸਿਡੀ ਮੰਗੂ ਉਹਨਾਂ ਕੁ ਰੇਟ ਲੈ ਕੇ ਉਹਨਾਂ ਦੀ ਫਸਲ ਆਉਣ ਵਾਲੀ ਜਿਹੜੀ ਝੋਨੇ ਤੋਂ ਬਾਅਦ ਕਣਕ ਬੀਜਣੀ ਹੈ ਉਹ ਬੀਜੀ ਜਾਵੇ।
ਬਲੌਰ ਸਿੰਘ ਛੰਨਾ ਜੀ, ਭਾਰਤੀ ਕਿਸਾਨ ਏਕਤਾ ਉਗਰਾਹਾਂ ਬਲਾਕ ਪ੍ਰਧਾਨ ਬਰਨਾਲਾ ਜੀ। ਜੋ ਕੇਂਦਰ ਸਰਕਾਰ ਨੇ ਐਮਐਸਪੀ ਦੀ ਗੱਲ ਕੀਤੀ ਹੈ, ਪਝੱਤਰ ਸਾਲ ਤੋਂ ਲੈ ਕੇ ਸਰਕਾਰਾਂ ਬਣਦੀਆਂ ਆ ਰਹੀਆਂ ਨੇ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਾਂ ਲੜਨ ਵਾਲੀਆਂ ਜਿਹੜੀਆਂ ਜਥੇਬੰਦੀਆਂ ਨੇ, ਉਹ ਲੰਬੇ ਸਮੇਂ ਤੋਂ ਹੀ ਮੰਗ ਕਰਦੀਆਂ ਆ ਰਹੀਆਂ ਨੇ ਵੀ ਜਿਹੜੀ ਐਮਐਸਪੀ ਹੈ, ਜਿਹੜੇ ਲੋਕ ਸਾਡੇ ਮਜ਼ਦੂਰ ਕਿਸਾਨ ਕਿਰਤੀ ਲੋਕ ਆਪਦੀ ਫਸਲ ਪੈਦਾ ਕਰਦੇ ਆ, ਉਹਦਾ ਮੁੱਲ ਨਹੀਂ ਸਹੀ ਦਿੱਤਾ, ਤੇ ਇਹ ਵੱਡੀ ਲੜਾਈ ਚੱਲ ਰਹੀ ਹੈ। ਹੁਣ ਕੇਂਦਰ ਸਰਕਾਰ ਨੇ ਇਹ ਐਲਾਨ ਕੀਤਾ ਹੈ, ਚਾਹੇ ਉਹ ਝੋਨੇ ਤੇ ਹੈ, ਮੂੰਗੀ ਤੇ ਹੈ ਜਾਂ ਨਰਮੇ ਤੇ ਹੈ, ਇਹ ਲੋਕਾਂ ਦੇ ਅੰਦਰ ਇੱਕ ਜਗ੍ਹਾ ਬਣਾਉਣ ਲਈ ਹੈ ਵੀ ਸਾਡਾ ਹੋਰ ਅੱਗੇ ਵਧੇ, ਕਿਉਂਕਿ ਸਰਕਾਰ ਦਾ ਜਿੰਨਾ ਚੋਣਾਂ ਦੇ ਵਿੱਚ ਵਿਰੋਧ ਹੋਇਆ, ਭਾਰਤ ਦੇ ਵਿੱਚ ਕਿਰਤੀ ਲੋਕਾਂ ਨੇ ਵਿਰੋਧ ਕੀਤਾ ਹੈ, ਇਹ ਉਹ ਗੱਲ ਦੇ ਵਿੱਚੋਂ ਨਿਕਲ ਰਿਹਾ। ਸੋ ਇਹ ਕੋਈ ਅਸਲੀ ਰੂਪ ਨਹੀਂ ਹੈਗਾ ਸਰਕਾਰ ਦਾ। ਜਦੋਂ ਚੋਣਾਂ ਜਿੱਤ ਜਾਂਦੀ ਹੈ ਸਰਕਾਰ, ਪੱਕੇ ਤੌਰ ਤੇ ਬਣ ਜਾਂਦੀ ਹੈ, ਉਦੋਂ ਰੂਪ ਹੋਰ ਬਦਲ ਲੈਂਦੀ ਹੈ। ਇਹ ਇਸ ਕਰਕੇ ਇੱਕ ਸੰਘਰਸ਼ ਦਾ ਸਿੱਟਾ ਵੀ ਹੈ ਤੇ ਲੜਨ ਵਾਲੇ ਲੋਕਾਂ ਦਾ ਵੀ ਇੱਕ ਏਕਾ ਜਿਹੜਾ ਮਜ਼ਦੂਰਾਂ ਕਿਸਾਨਾਂ ਦਾ, ਉਹਦਾ ਸਿੱਟਾ ਵੀ ਹੈ। ਜਿਹੜੇ ਮੁਲਾਜ਼ਮ ਜਾਂ ਮਜ਼ਦੂਰ ਜਿਹੜੇ ਲੜਦੇ ਆ, ਕਿਰਤੀ ਲੋਕ ਜਾਂ ਪੱਤਰਕਾਰ, ਸਾਡੇ ਬੁੱਧੀਜੀਵੀ ਜਿਹੜੇ ਲੋਕਾਂ ਖਾਤਰ ਲੜ ਰਹੇ ਹੈ, ਉਹਦਾ ਸਿੱਟਾ ਵੀ ਹੈ। ਠੀਕ ਹੈ, ਇੱਕ ਥੋੜ੍ਹਾ ਜਿਹਾ ਲੋਕਾਂ ਨੂੰ ਆਪਦੇ ਵੱਲ ਖਿੱਚਣ ਵਾਸਤੇ ਵੀ ਸਰਕਾਰ ਨੇ ਕੁਛ ਕੀਤਾ, ਪਰ ਇਹ ਕੋਈ ਤਸੱਲੀ ਬਖਸ਼ ਨਹੀਂ ਹੈਗੀ ਗੱਲ। ਪੱਕੇ ਤੌਰ ਤੇ ਸਰਕਾਰ ਜਦੋਂ ਦੀ ਬਣਦੀ ਆ ਰਹੀ ਹੈ, ਇਹ ਸਰਕਾਰਾਂ ਭਾਅ ਦੇਣ ਦੇ ਵਿੱਚ, ਸਾਡੀਆਂ ਮਿਹਨਤ ਦੇਣ ਦੇ ਵਿੱਚ ਨਾਕਾਮ ਹੋਈਆਂ ਨੇ। ਜੇ ਸਰਕਾਰ ਇੱਕ ਪਾਸੇ ਕਹਿੰਦੀ ਹੈ ਵੀ ਪਾਣੀ ਡੂੰਘਾ ਹੋ ਗਿਆ, ਇਹ ਦੋਸ਼ ਮਜ਼ਦੂਰਾਂ ਕਿਸਾਨਾਂ ਤੇ ਲਾਉਂਦੀ ਹੈ ਵੀ ਇਹਨਾਂ ਨੇ ਪਾਣੀ ਡੂੰਘਾ ਕਰਤਾ ਝੋਨਾ ਲਿਆਉਣ ਵਾਸਤੇ, ਝੋਨਾ ਲਾਉਣ ਵਾਸਤੇ। ਪਰ ਇਹ ਜਿਹੜਾ ਝੋਨਾ ਲਿਆਂਦਾ, ਇਹ ਸਰਕਾਰੀ ਬੁੱਧੀਜੀਵੀਆਂ ਲਿਆਂਦਾ। ਝੋਨਾ ਤਾਂ ਲੋਕ ਜਾਣਦੇ ਵੀ ਨਹੀਂ ਸੀ।
ਠੀਕ ਆ, ਅੱਜ ਨਰਮੇ ਤੇ ਕੋਈ ਰੇਟ ਦਿੱਤਾ ਸਰਕਾਰ ਨੇ, ਉਹੀ ਗੱਲ ਆਉਂਦੀ ਹੈ ਵੀ ਜੇ ਇਦੋਂ ਪਹਿਲਾਂ ਸਰਕਾਰ ਚਾਹੁੰਦੀ ਹੁੰਦੀ ਵੀ ਪਾਣੀ ਇੰਨਾ ਡੂੰਘਾ ਵਗ ਗਿਆ, ਜਿਹੜੇ ਕਹਿੰਦੇ ਪਾਣੀ ਸਰਕਾਰ ਜ਼ਿੰਮੇਵਾਰ ਨੇ ਮਜ਼ਦੂਰ ਤੇ ਕਿਸਾਨ ਕਿਰਤੀ ਲੋਕ, ਇਹ ਦੋਸ਼ ਲਾਉਂਦੇ ਆ। ਇੱਥੇ ਪੰਜ ਫੈ- ਪੰਜ ਕੰਪਨੀਆਂ ਨੇ ਜਿਨ੍ਹਾਂ ਨੇ ਇੰਨਾ ਪਾਣੀ ਵੇਸਟ ਕੀਤਾ ਹੋਇਆ ਹੈ, ਜਾਂ ਇੱਥੋਂ ਦੀਆਂ ਫੈਕਟਰੀਆਂ ਨੇ ਜਿਨ੍ਹਾਂ ਨੇ ਗੰਧਲਾ ਪਾਣੀ ਕੀਤਾ, ਪੰਜਾਬ ਦਾ ਪ੍ਰਦੂਸ਼ਣ ਕੀਤਾ ਹੈ, ਉਹਨਾਂ ਵੱਲ ਕੋਈ ਸਰਕਾਰ ਦੀ ਅੱਖ ਨਹੀਂ। ਇਸ ਕਰਕੇ ਭਰਾਵੋ, ਜੇ ਸਰਕਾਰ ਪਹਿਲਾਂ ਲੰਬੇ ਸਮੇਂ ਤੋਂ ਸੋਚਦੀ ਨਾ ਪਾਣੀ ਡੂੰਘਾ ਜਾਣਾ ਸੀ ਤੇ ਆ ਝੋਨੇ ਚੋਂ ਵੀ ਨਿਕਲਦੇ ਲੋਕ। ਇਸ ਕਰਕੇ ਜੇ ਸਰਕਾਰ ਨੇ ਇਹ ਐਮਐਸਪੀ ਦਿੱਤੀ ਹੈ, ਇਹ ਲੋਕਾਂ ਦੇ ਸੰਘਰਸ਼ ਦਾ ਸਿੱਟਾ ਹੈ ਤੇ ਅਮਲੀ ਇਹ ਪੱਕੇ ਤੌਰ ਤੇ ਨਹੀਂ ਕਹਿ ਸਕਦੇ ਸੀ। ਇਸ ਕਰਕੇ ਇਹ ਲੋਕਾਂ ਨੂੰ ਭਲਚਾਉਣ ਖਾਤਰ ਹੀ ਹੈ, ਅਸੀਂ ਇਹ ਸਮਝਦੇ ਹਾਂ।